ਜਿਹੜੇ ਅਸਾਈਲਮ ਦੇ ਰੂਲ, ਸ਼ਰਨਾਰਥੀ ਦੇ ਰੂਲ, ਅਸਾਈਲਮ ਸੀਕਰ ਜਿਹੜੇ ਨੇ, ਰਿਫਿਊਜੀ ਨੇ, ਜਾਂ ਕੋਈ ਬੰਦਾ ਬਾਰਡਰ ਦੇ ਉੱਤੇ ਜਾ ਕੇ ਕਹਿ ਦਿੰਦਾ ਵੀ ਭਾਈ ਮੈਨੂੰ ਫਲਾਣੇ ਦੇਸ਼ ਦੇ ਵਿੱਚ ਖਤਰਾ ਆ ਤੇ ਇਸ ਕਰਕੇ ਤੁਸੀਂ ਮੈਨੂੰ ਪਨਾਹ ਦੇ ਦਿਓ, ਮਨੁੱਖੀ ਅਧਿਕਾਰਾਂ ਦੇ ਤਹਿਤ ਉਸ ਦੇਸ਼ ਨੂੰ ਪਨਾਹ ਦੇਣੀ ਪੈਂਦੀ ਆ। ਅਮਰੀਕਾ ਦੀ ਸਰਕਾਰ ਨੇ ਹੁਣ ਨਵਾਂ ਨਿਯਮ ਇੰਟਰੋਡਿਊਸ ਕਰ ਦਿੱਤਾ ਆ ਤੇ ਉਹਦਾ ਅਸਰ ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਲੋਕਾਂ ਨੂੰ ਸਿੱਧਾ ਪਊਗਾ। ਪਹਿਲਾਂ ਕੋਈ ਬੰਦਾ ਉੱਥੇ ਜਾਂਦਾ ਸੀ ਬਾਰਡਰ ਦੇ ਉੱਤੇ ਜਾਂ ਉਹ ਜਦੋਂ ਕ੍ਰਾਸ ਕਰਦਾ ਸੀ ਤਾਂ ਉਹਦੇ ਵਕੀਲ ਦੇ ਨਾਲ ਗੱਲਬਾਤ ਕਰਨ ਦੇ ਲਈ ਕਾਫੀ ਸਮਾਂ ਦਿੱਤਾ ਜਾਂਦਾ ਸੀ। ਹੁਣ ਇਹਨਾਂ ਨੇ ਘਟਾ ਦਿੱਤਾ ਕਿ ਜੇ ਤੁਸੀਂ ਬਾਰਡਰ ਕੈਨੇਡਾ ਤੋਂ ਕ੍ਰਾਸ ਕਰਕੇ ਦੂਜੇ ਪਾਸੇ ਜਾਂਦੇ ਆ, ਉਹਦਾ ਸਮਾਂ ਘਟਾ ਦਿੱਤਾ। ਜਿਹੜਾ ਬੰਦਾ ਅਸਾਈਲਮ ਲੈਣਾ ਚਾਹੁੰਦਾ ਹੈ ਉਹਦੇ ਕੋਲੇ ਚਾਰ ਘੰਟੇ ਆਏ ਕਹਿੰਦੇ ਸਿਰਫ ਕਿ ਤੂੰ ਆਪਣੇ ਵਕੀਲ ਨਾਲ ਗੱਲ ਕਰ ਲਾ। ਪਹਿਲਾਂ ਚੌਵੀ ਘੰਟੇ ਹੁੰਦੇ ਸੀ, ਚੌਵੀ ਘੰਟੇ ਦਾ ਟਾਈਮ ਦਿੰਦੇ ਸੀ, ਹੁਣ ਇਹ ਕਹਿੰਦੇ ਚਾਰ ਘੰਟੇ ਆ, ਚਾਰ ਘੰਟੇ ਦੇ ਵਿੱਚ ਗੱਲ ਕਰਕੇ ਆਪਣਾ ਕੋਈ ਨਾ ਕੋਈ ਨਿਬੇੜ ਜਿਹੜਾ ਕਰ ਲਓ। ਤੀਜਾ ਜਿਹੜਾ ਇਸ ਵੇਲੇ ਹੈਗਾ ਆ ਕਿ ਸੇਫ ਥਰਡ ਕੰਟਰੀ ਐਗਰੀਮੈਂਟ ਦਾ ਜ਼ਿਕਰ ਚੱਲ ਰਿਹਾ। ਇਹ ਰੂਲ ਇਹ ਆ, ਇਸ ਰੂਲ ਦੇ ਤਹਿਤ ਕਹਿੰਦੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਸਮਝੌਤਾ ਹੋਇਆ ਆ ਕਿ ਜਿਹੜਾ ਅਸਾਈਲਮ ਸੀਕਰ ਆ, ਜਿਹੜਾ ਬੰਦਾ ਰਿਫਿਊਜੀ, ਜਿਹੜਾ ਬੰਦਾ ਸ਼ਰਨਾਰਥੀ ਇੱਥੇ ਆ ਕੇ ਬਣਨਾ ਚਾਹੁੰਦਾ, ਉਹ ਪਹਿਲਾਂ ਜਿਹੜੇ ਦੇਸ਼ ਦੇ ਵਿੱਚ ਗਿਆ ਉੱਥੇ ਲਵੇ। ਮਤਲਬ ਮੰਨ ਲਓ ਕਿਸੇ ਨੂੰ ਇੱਕ ਦੇਸ਼ ਦੇ ਵਿੱਚੋਂ ਇੰਡੀਆ, ਬੰਗਲਾਦੇਸ਼ ਜਾਂ ਕਿ ਸੀਰੀਆ, ਕਿਤੇ ਵੀ ਉਹਨੂੰ ਚਾਹੀਦੀ, ਉਹ ਕਿਸੇ ਨਾ ਕਿਸੇ ਤਰ੍ਹਾਂ ਇੱਥੇ ਆ ਗਿਆ, ਕੈਨੇਡਾ ਦੇ ਵਿੱਚ ਆ ਗਿਆ, ਤੇ ਹੁਣ ਉਹ ਪਹਿਲਾਂ ਕੈਨੇਡਾ ਆ ਗਿਆ ਜਾਂ ਕੋਈ ਵਿਜ਼ਟਰ ਵੀਜ਼ਾ ਲੈ ਕੇ ਕੈਨੇਡਾ ਆ ਗਿਆ ਤੇ ਕੈਨੇਡਾ ਆ ਕੇ ਵੀਜ਼ਾ ਲੈ ਕੇ ਹੁਣ ਉਹ ਨਿਕਲਣਾ ਚਾਹੁੰਦਾ ਅਮਰੀਕਾ ਨੂੰ, ਤੇ ਅਮਰੀਕਾ ਦੇ ਬਾਰਡਰ ਦੇ ਉੱਤੇ ਜਾ ਕੇ ਕਹਿ ਦੇਵੇ ਕਿ ਮੈਨੂੰ ਜੀ ਫਲਾਣੇ ਦੇਸ਼ ਦੇ ਵਿੱਚ ਖਤਰਾ, ਇੱਦਾਂ ਨਹੀਂ। ਜਿਹੜਾ ਬੰਦਾ ਜਿਹੜੇ ਦੇਸ਼ ਦੇ ਵਿੱਚ ਪਹਿਲਾਂ ਐਂਟਰ ਹੋ ਗਿਆ ਉੱਥੇ ਆ ਕੇ ਉਹ ਆਪਣਾ ਜਿੱਥੇ ਉਹਦੀ ਅਰਾਈਵਲ ਆ, ਜਿੱਥੇ ਉੱਥੇ ਆ ਕੇ ਅਪਲਾਈ ਕਰੇ ਉਹ ਆਪਣਾ ਅਸਾਈਲਮ ਨੂੰ, ਨਾ ਕਿ ਅੱਗੇ ਜਾ ਕੇ। ਸੋ ਇਹਦੇ ਤਹਿਤ ਵੀ ਹੁਣ ਸਿੱਧਾ ਹੋ ਜਾਣਾ ਵੀ ਜੇ ਤੁਸੀਂ ਲੰਘ ਕੇ ਕੈਨੇਡਾ ਦੇ ਵਿੱਚ ਹੀ ਅਮਰੀਕਾ ਨੂੰ ਆ ਗਏ ਆ ਤੇ ਤੁਹਾਨੂੰ ਖਤਰਾ ਉੱਥੇ ਵੀ ਓਨਾ ਹੀ ਸੀ, ਉੱਥੇ ਅਪਲਾਈ ਕਰੋ। ਦੂਜਾ ਇਹਨਾਂ ਨੇ ਕਿਹਾ ਆ ਕਿ ਜਿਹੜੇ ਬਾਰਡਰ ਆਫੀਸਰ ਆ ਉਹ ਹੁਣ ਜਿਹੜੇ ਤੁਹਾਡੇ ਜਿਹੜੇ ਕਾਗਜ਼ ਪੱਤਰ ਤੁਹਾਡੇ ਕੋਲ ਹੈਗੇ ਆ ਜਦੋਂ ਤੁਸੀਂ ਉੱਥੇ ਪਹੁੰਚੇ ਆ ਉਹ ਹੀ ਦੇਖਣਗੇ, ਤੇ ਉਹ ਤੋਂ ਬਾਅਦ ਦੇ ਨਹੀਂ ਵੀ ਤੁਸੀਂ ਕਹਿ ਦੋਗੇ ਜੀ ਅਸੀਂ ਤੁਹਾਨੂੰ ਫਲਾਣਾ ਕਰ ਦਿੰਦੇ, ਚਿੱਠੀ ਲਿਆ ਦਿੰਦੇ, ਉਹ ਕਰ ਦਿੰਦੇ, ਉਹ ਬਾਅਦ ਦੀਆਂ ਗੱਲਾਂ ਨੇ। ਕਹਿੰਦੇ ਜਦੋਂ ਤੁਸੀਂ ਇਸ ਵੇਲੇ ਲੈਣ ਲੱਗੇ ਆ, ਪਨਾਹ ਲੈਣ ਲੱਗੇ ਆ, ਜੋ ਕੁਝ ਤੁਹਾਡੇ ਕੋਲ ਜਿਹੜੇ ਕਾਗਜ਼ ਪੱਤਰ ਹੈਗੇ ਸਾਡਾ ਇਹਦੇ ਨਾਲ ਹੀ ਮਤਲਬ ਆ, ਅਸੀਂ ਇਹੀ ਦੇਖਾਂਗੇ। ਸੋ ਇਹਦੇ ਉੱਤੇ ਜਿਹੜਾ ਕੰਸਰਨ ਉਹ ਰੇਜ਼ ਕੀਤਾ ਗਿਆ ਆ। ਐਕਸਪਰਟ ਜਿਹੜੇ ਇਸ ਗੱਲ ਤੋਂ ਚਿੰਤਤ ਨੇ ਕਿ ਜਿਹੜੀ ਇਹ ਤਬਦੀਲੀ ਆ ਇਹਦੇ ਨਾਲ ਕਈ ਸੈਂਕੜੇ ਜਿਹੜੇ ਪਨਾਹ ਲੈਣਾ ਚਾਹੁੰਦੇ ਆ ਉਹਨਾਂ ਨੂੰ ਫੇਅਰ ਟਰੀਟਮੈਂਟ ਨਹੀਂ ਮਿਲਣੀ, ਮਤਲਬ ਉਹਨਾਂ ਨੂੰ ਜਿਹੜਾ ਪੂਰਾ ਕਹਿ ਲਓ ਕਿ ਨਹੀਂ ਮਿਲਣਾ ਜਿਸ ਕਿਸਮ ਦਾ ਉਹ ਮਤਲਬ ਵਰਤਾਅ ਉਹਨਾਂ ਨਾਲ ਹੋਣਾ ਚਾਹੀਦਾ ਆ।
ਕਾਨੂੰਨੀ ਦਿੱਕਤਾਂ ਬਹੁਤ ਨੇ। ਕੁਛ ਕੁ ਜਿਹੜੇ ਮਾਹਰ ਆ, ਉਹ ਇਹ ਮੰਨਦੇ ਆ ਕਿ ਜਿਹੜਾ ਨਵਾਂ ਨਿਯਮ ਇਹਨਾਂ ਨੇ ਲਾਗੂ ਕੀਤਾ ਆ, ਇਹ ਇੰਟਰਨੈਸ਼ਨਲ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਕਾਨੂੰਨਾਂ ਦੇ ਨਾਲ ਮੇਲ ਹੀ ਨਹੀਂ ਖਾਂਦਾ, ਵੀ ਅਸਾਈਲਮ ਸੀਕਰਸ ਦੇ ਜਿਹੜੇ ਹੈਗੇ ਆ, ਅਸਾਈਲਮ ਸੀਕਰ ਨੂੰ ਤਾਂ ਮਤਲਬ ਉੱਥੇ ਪਨਾਹ ਦੇਣੀ ਚਾਹੀਦੀ ਹੈ ਜੋ ਮਰਜ਼ੀ ਆ, ਤੇ ਇਹ ਉਹਦੇ ਕਿਤੇ ਪਿੱਛੇ ਜਿਹੜਾ ਰਹਿ ਜਾਊਗਾ। ਦੂਜਾ ਇਹ ਆ ਕਿ ਜਿਹੜੀਆਂ ਇਹ ਤਬਦੀਲੀਆਂ ਆ, ਇਹ ਇੱਕ ਵੱਡੇ ਬਾਰਡਰ ਪਾਲਿਸੀ ਦਾ America ਦਾ ਹਿੱਸਾ ਆ, ਜਿਹੜੀਆਂ ਰਾਸ਼ਟਰਪਤੀ ਬਾਈਡਨ ਨੇ ਲਾਗੂ ਕੀਤੀਆਂ ਆ, ਖਾਸ ਤੌਰ ਦੇ ਉੱਤੇ ਮੈਕਸੀਕੋ ਬਾਰਡਰ ਦੇ ਲਈ। ਪਰ ਹੁਣ ਮੁੱਖ ਤੌਰ ਦੇ ਉੱਤੇ America ਦੇ ਵਿੱਚ ਜਦੋਂ ਕੋਈ ਬੰਦਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੜਦਾ ਜਾਂ ਉੱਥੇ ਆ ਕੇ ਪਨਾਹ ਲੈਂਦਾ, ਤਾਂ ਉੱਧਰਲੇ ਬਾਰਡਰ ਤੋਂ ਆਉਂਦਾ। ਪਰ ਹੁਣ ਕਿਉਂਕਿ ਬਾਰਡਰ ਦੇ ਉੱਤੇ ਨਿਯਮ ਇਹਨਾਂ ਨੇ ਲਾਗੂ ਕਰ ਦਿੱਤੇ ਸਾਰਿਆਂ ਦੇ ਉੱਤੇ, ਇਹਦਾ ਅਸਰ ਕੈਨੇਡਾ ਵਾਲੇ ਤੇ ਵੀ ਪਊਗਾ। ਦੂਜਾ ਮਸਲਾ ਇਹ ਆ ਕਿ ਵਾਧਾ ਬਹੁਤ ਹੋਇਆ ਜਿਹੜੇ ਲੋਕ America ਦੇ ਵਿੱਚ ਕੈਨੇਡਾ ਤੋਂ ਆ ਰਹੇ ਆ। ਕੈਨੇਡਾ ਦੇ ਵਿੱਚ ਹੁਣ ਥੋੜ੍ਹਾ ਜਿਹਾ ਪੱਕਾ ਹੋਣਾ ਜਦੋਂ ਦਾ ਔਖਾ ਹੋਇਆ, ਲੋਕ ਬਾਰਡਰ ਟੱਪ ਕੇ ਉੱਧਰ ਜਾਣ ਲੱਗ ਪਏ। ਕਈ ਇਹ ਗੱਲਾਂ ਬਾਤਾਂ ਸਾਹਮਣੇ ਆਈਆਂ ਵੀ ਦਸ ਦਸ ਹਜ਼ਾਰ ਡਾਲਰ ਦੇ ਵਿੱਚ ਬਾਰਡਰ ਟਪਾਈ ਜਾਂਦੇ ਆ, ਜਾਂ ਪਿੱਛੇ ਜਿਹੇ ਟ੍ਰੇਨ ਦੇ ਵਿੱਚੋਂ ਲੋਕ ਫੜੇ ਉਹਨਾਂ ਨੇ, ਟ੍ਰੇਨ ਦੇ ਵਿੱਚ ਜਾ ਰਹੇ ਉੱਧਰ ਨੂੰ ਦੋ ਨੰਬਰ ਦੇ ਵਿੱਚ, ਉਹ ਵੀ ਬਾਰਡਰ ਦੇ ਉੱਤੇ ਫੜੇ ਗਏ। ਸੋ ਇਹਦਾ ਪੋਲੀਟੀਕਲ ਪ੍ਰੈਸ਼ਰ ਵੀ ਆ। America ਦੇ ਜਿਹੜੇ ਲੀਡਰ ਨੇ, ਪਾਰਟਿਕੂਲਰਲੀ ਜਿਹੜੇ ਰਿਪਬਲਿਕਨਸ ਨੇ, ਉਹ ਇਸ ਗੱਲ ਦੇ ਨਾਲ ਬਹੁਤ ਚਿੰਤਤ ਨੇ ਕਿ ਜਿਹੜੀ ਬਾਰਡਰ ਦੇ ਉੱਤੇ ਸਿਕਿਉਰਿਟੀ ਆ, ਉਹ ਜ਼ਿਆਦਾ ਹੋਣੀ ਚਾਹੀਦੀ ਆ। ਹੁਣ ਜਦੋਂ ਉਹ ਕਹਿੰਦੇ ਆ ਕਿ ਬਾਰਡਰ ਦੇ ਉੱਤੋਂ ਬੰਦੇ ਅੰਨੇ ਵਾਹ ਲੰਘੀ ਆਉਂਦੇ ਆ, ਜਿਹੜੇ ਡੋਨਲਡ ਟਰੰਪ ਨੇ ਐਲਨ ਮਸਕ ਦੇ ਨਾਲ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਤੇ ਉਹਨਾਂ ਨੇ ਕਹਿ ਦਿੱਤਾ ਕਿ ਵੀਹ ਮਿਲੀਅਨ ਆਏ ਆ ਤੇ ਕਿੰਨੇ ਮਿਲੀਅਨ ਮਹੀਨੇ 'ਚ ਲੰਘ ਜਾਂਦਾ। ਹਾਲਾਂਕਿ ਸੀ ਉਹ ਝੂਠ ਗੱਪ ਸੀਗੀ, ਪਰ ਸੱਚ ਆ ਇਹ ਵੀ ਮਿਲੀਅਨਸ ਦੇ ਵਿੱਚ ਲੋਕ ਪਹਿਲਾਂ ਬੈਠੇ ਆ ਇੱਥੇ, ਗਿਣਤੀ ਭਾਵੇਂ ਉਹਨਾਂ ਦੀ ਹੈ ਨਹੀਂ। ਸੋ ਜਦੋਂ ਹੁਣ ਉਹ ਕਹਿ ਰਹੇ ਆ ਤੇ ਉਹ ਟਾਰਗੇਟ ਸਿੱਧਾ ਰਿਪਬਲਿਕਨ ਇਹਦੇ ਦੇ ਡੈਮੋਕਰੈਟਸ ਦੇ ਉੱਤੇ ਆ। ਜੇ ਉਹ ਕਹਿੰਦੇ ਸਖਤ ਆ ਤੇ ਇਹਨਾਂ ਨੂੰ ਚਾਹ ਜਾਂ ਨਾ ਚਾਹ ਕੇ ਸਖਤੀ ਕਰਨੀ ਪੈਣੀ ਆ। ਸੋ ਉਹ ਸਖਤੀ ਦਾ ਹਿੱਸਾ ਇੱਧਰਲੇ ਪਾਸੇ ਆ ਤੇ ਇਹਦਾ ਵੀ ਅਸਰ ਉੱਧਰਲੇ ਪਾਸੇ ਪੈ ਰਿਹਾ। ਜਿਹੜੇ ਮਾਹਰ ਇਸ ਗੱਲ ਦੇ ਨਾਲ ਸਹਿਮਤ ਹੋਇਆ ਕਿ ਸਰਕਾਰ ਨੂੰ ਬਾਰਡਰ ਇਸ਼ੂਜ਼ ਮੈਨੇਜ ਕਰਨੇ ਚਾਹੀਦੇ ਆ। ਨਵਾਂ ਜਿਹੜਾ ਨਿਯਮ ਆ, ਇਹਦੇ ਨਾਲ ਜਿਹੜੇ ਇਹ ਪਨਾਹ ਲੈਣ ਵਾਲੇ ਆ, ਇਹਨਾਂ ਨੂੰ ਪੂਰਾ ਟਾਈਮ ਨਹੀਂ ਮਿਲੂਗਾ। ਜਿੰਨਾ ਟਾਈਮ ਇਹਨਾਂ ਨੂੰ ਅਸਲ ਦੇ ਵਿੱਚ ਚਾਹੀਦਾ ਆ, ਉਹ ਟਾਈਮ ਦੇ ਵਿੱਚ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਦਿੱਕਤ ਹੋ ਸਕਦੀ ਹੈ ਤੇ ਆਪਣਾ ਕੇਸ ਚੰਗੀ ਤਰ੍ਹਾਂ ਉੱਥੇ ਪੇਸ਼ ਨਹੀਂ ਕਰ ਸਕਦੇ। ਇਹਦੇ ਵਿੱਚ ਸਮੱਸਿਆ ਆ ਸਕਦੀ ਵੀ ਇਹਦਾ ਕੁਛ ਨਾ ਕੁਛ ਕੀਤਾ ਜਾਵੇ। ਪਰ ਇਹ ਇੱਕ ਬੜੀ ਧਿਆਨ ਰੱਖਣ ਯੋਗ ਗੱਲ ਆ ਕਿ ਸਰਕਾਰ ਨੇ ਇਹ ਨਿਯਮ ਹੁਣ ਬਦਲ ਦਿੱਤੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।